ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਸਾਨੂੰ ਰਲ ਕੇ ਅਰਦਾਸ ਕਰਨੀ ਚਾਹੀਦੀ ਆ, ਕਿਉਂਕਿ ਇਹ ਜਿਹੜਾ ਸੰਤਾਪ ਆ, ਜਿਹੜਾ ਹੁਣ ਦਾ ਟਾਈਮ ਆ, ਇਹਦੇ ਵਿੱਚ ਇਕੱਲਾ ਇਨਸਾਨ ਹੀ ਤੰਗ ਨਹੀਂ ਹੋ ਰਿਹਾ। ਜਾਨਵਰ, ਪਸ਼ੂ, ਪੰਛੀ, ਜੀਵ ਜੰਤ, ਹਰ ਸ਼ੈ ਇਹਦੇ ਪ੍ਰਭਾਵ ਹੇਠ ਆ। ਟਾਈਮ ਵੀ ਕੁਛ ਉੱਦਾਂ ਦਾ ਹੀ ਆ, ਪਰ ਕੁਛ ਇਨਸਾਨ ਵੀ ਜ਼ਿੰਮੇਵਾਰ ਆ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਗੁਰੂ ਨਾਨਕ ਦੇਵ ਜੀ ਇਹ ਚੀਜ਼ ਸਾਨੂੰ ਬਹੁਤ ਸਮੇਂ ਪਹਿਲਾਂ ਦੱਸ ਗਏ, ਪਰ ਅਸੀਂ ਇਹ ਚੀਜ਼ਾਂ ਸਾਂਭੀਆਂ ਨਹੀਂ। ਹਵਾ ਅਤੇ ਪਾਣੀ ਦੋਨੇ ਗੰਧਲੇ ਕਰਤੇ। ਫੈਕਟਰੀਆਂ ਵਾਲਿਆਂ ਨੇ ਪਾਣੀ ਦੇ ਵਿੱਚ ਕੈਮੀਕਲ ਸਿੱਟ ਸਿੱਟ ਕੇ ਇੰਨਾ ਪਾਣੀ ਗੰਧਲਾ ਕਰਤਾ। ਦੇਖੋ ਤੁਸੀਂ, ਪਾਣੀ ਪੀਣ ਦੇ ਨਾਲ ਮੱਝਾਂ ਮਰ ਗਈਆਂ ਅਤੇ ਆਪਾਂ ਆਪਣੇ ਫਸਲਾਂ ਦੇ ਵਿੱਚ ਇੱਦਾਂ ਦੀਆਂ ਸਪਰੇਹਾਂ ਕਰਦੇ ਹਾਂ ਕਿ ਫਸਲ ਦੇ ਵਿੱਚ ਜੇ ਕੋਈ ਜਾਨਵਰ ਵੜ ਕੇ ਫਸਲ ਖਾਂਦਾ ਤਾਂ ਉਹ ਵੀ ਮਰਦਾ। ਦੂਜੇ ਪਾਸੇ ਅਸੀਂ ਜਿਹਨੂੰ ਅੰਨਦਾਤਾ ਕਹਿੰਦੇ ਹਾਂ, ਜਿਹਨੂੰ ਕਿਸਾਨ ਕਹਿੰਦੇ ਹਾਂ, ਜਿਹੜਾ ਪੂਰੀ ਲੋਕਾਈ ਦੇ ਵਾਸਤੇ ਰੋਟੀ ਉਗਾਉਂਦਾ, ਉਹ ਰੋਂਦਾ ਫਿਰਦਾ। ਸੋ ਇਹ ਇੱਕ ਤਬਾਹੀ ਦਾ ਮੰਜ਼ਰ ਆ, ਕਿਉਂਕਿ ਇਹਨਾਂ ਲੋਕਾਂ ਦੀ ਫਸਲ ਆ ਜਿਹੜੀ ਉਹ ਅੱਗ ਨੇ ਸਾੜਤੀ। ਠੀਕ ਆ, ਆਪਾਂ ਮੰਨਦੇ ਹਾਂ ਬਈ ਮੀਂਹ ਪੈਂਦਾ ਜਾਂ ਗੜੇ ਪੈਂਦੇ ਆ, ਉਹਦੇ ਨਾਲ ਨੁਕਸਾਨ ਹੋ ਗਿਆ ਫਸਲ ਦਾ, ਪਰ ਜਿਹੜੀ ਅੱਗ ਲੱਗਦੀ ਆ, ਇਹ ਅੱਗਾਂ ਵਾਲਾ ਸਿਸਟਮ ਹੁਣੀ ਥੋੜ੍ਹੇ ਜਿਹੇ ਸਾਲ ਤੋਂ ਹੀ ਚੱਲਣ ਲੱਗਿਆ, ਇਹ ਤੋਂ ਪਹਿਲਾਂ ਇੰਨੇ ਵੱਡੇ ਲੈਵਲ 'ਤੇ ਨਹੀਂ ਹੁੰਦਾ ਸੀ। ਸੋ ਕਦੇ ਕਦੇ ਲੱਗਦਾ ਕਿ ਪੰਜਾਬ ਦੇ ਵਿੱਚ ਇਹ ਅੱਗਾਂ ਨੇ ਜਿਹੜੀਆਂ ਇਹ ਲੱਗਦੀਆਂ ਨਹੀਂ, ਇਹ ਲਾਈਆਂ ਜਾਂਦੀਆਂ ਨੇ। ਬਾਕੀ ਕਿਸਾਨਾਂ ਨੂੰ ਜਿਹੜੇ ਸਾਡੇ ਪੰਛੀ ਮਿੱਤਰ ਸੀਗੇ ਅਤੇ ਜਿਹੜੇ ਦਰੱਖਤਾਂ ਨੇ ਸਾਨੂੰ ਇਹਨਾਂ ਚੀਜ਼ਾਂ ਤੋਂ ਬਚਾਉਣਾ ਸੀ, ਅਸੀਂ ਉਹ ਸਾਰੀਆਂ ਚੀਜ਼ਾਂ ਖਤਮ ਕਰੀ ਜਾਂਦੇ ਹਾਂ। ਕਿਉਂਕਿ ਜੇ ਦਰੱਖਤ ਲੱਗੇ ਹੋਣਗੇ ਤਾਂ ਦਰੱਖਤ ਸਾਨੂੰ ਜਿਹੜਾ ਹੜ੍ਹ ਦਾ ਪਾਣੀ ਆ ਉਹਦੇ ਪ੍ਰੈਸ਼ਰ ਤੋਂ ਵੀ ਬਚਾਉਂਦੇ ਆ, ਅਤੇ ਦਰੱਖਤ ਨੇ ਜਿਹੜੇ ਉਹ ਸਾਨੂੰ ਇੱਦਾਂ ਦੀਆਂ ਅੱਗਾਂ ਦੇ ਵਿੱਚ ਜਦੋਂ ਹਵਾ ਚੱਲਦੀ ਆ ਤਾਂ ਉਹ ਹਵਾ ਦੇ ਪ੍ਰੈਸ਼ਰ ਤੋਂ ਵੀ ਬਚਾਉਂਦੇ ਨੇ। ਸੋ ਇਸ ਕਰਕੇ ਇਹਨਾਂ ਚੀਜ਼ਾਂ ਵੱਲ ਵੀ ਸਾਨੂੰ ਧਿਆਨ ਦੇਣ ਦੀ ਲੋੜ ਆ। ਕੁਦਰਤ ਬਹੁਤ ਬਲਵਾਨ ਆ, ਪਰ ਜਿੱਦਾਂ ਦਾ ਅਸੀਂ ਸਲੂਕ ਕਰਦੇ ਹਾਂ ਕੁਦਰਤ ਦੇ ਨਾਲ, ਉੱਦਾਂ ਦਾ ਹੀ ਗਾਹਾਂ ਸਾਡੇ ਨਾਲ ਹੋਈ ਜਾਂਦਾ। ਅਤੇ ਨਾਲ ਆਪਾਂ ਇਹ ਵੀ ਦੇਖਦੇ ਹਾਂ ਕਿ ਇਹ ਸਾਜ਼ਿਸ਼ ਵੀ ਕੋਈ ਹੋ ਸਕਦੀ ਆ, ਕਿਉਂਕਿ ਕੁਦਰਤੀ ਮਾਰ ਠੀਕ ਆ, ਮੀਂਹ ਪੈ ਗਿਆ, ਗੜੇਮਾਰੀ ਹੋ ਗਈ, ਆਪਾਂ ਨੂੰ ਪਤਾ ਕਣਕਾਂ ਮੰਡੀਆਂ 'ਚ ਪਈਆਂ ਭਿੱਜ ਜਾਂਦੀਆਂ ਨੇ, ਖਰਾਬ ਹੋ ਜਾਂਦੀਆਂ ਨੇ। ਪਰ ਜਿਹੜਾ ਅੱਗ ਲੱਗਣ ਵਾਲਾ ਸਿਸਟਮ ਆ, ਇਹਦੀਆਂ ਕੁਛ ਕੁ ਵੀਡੀਓ ਤੁਸੀਂ ਦੇਖੀਆਂ ਹੀ ਹੋਣੀਆਂ ਇੰਟਰਨੈਟ ਦੇ ਉੱਤੇ, ਹੈ ਨਾ, ਕਿ ਕੋਈ ਅੱਗ ਲਾ ਕੇ ਅਤੇ ਆਪਣਾ ਚਲੇ ਜਾਂਦਾ। ਇਹ ਸ਼ਰਾਰਤੀ ਅਨਸਰ ਵੀਡੀਓ ਬਣਾਉਣ ਦੇ ਚੱਕਰ ਦੇ ਵਿੱਚ ਇੱਕ ਕਿਸਾਨ ਦੀ ਛੇ ਸੱਤ ਮਹੀਨੇ ਦੀ ਜਿਹੜੀ ਮਿਹਨਤ ਆ, ਜਾਂ ਕਹਿ ਲਓ ਵੀ ਕਮਾਈ ਆ, ਜਾਂ ਉਹਦੀ ਜਿਹੜੀ ਆਸ ਹੁੰਦੀ ਆ, ਇਹ ਉਹਨੂੰ ਅੱਗ ਲਾਈ ਗਈ ਆ।
ਸੋ ਜਿਹੜੇ ਹੱਥ ਗੁਰੂ ਗ੍ਰੰਥ ਸਾਹਿਬ ਜੀ ਦੇ ਤੱਕ ਪਹੁੰਚ ਸਕਦੇ ਨੇ ਪੰਜਾਬ ਦੇ ਵਿੱਚ ਖਾਸ ਕਰਕੇ, ਉਹ ਆਮ ਕਿਸਾਨ ਨੂੰ ਤੰਗ ਕਰਨ ਵਾਸਤੇ ਕੁਛ ਵੀ ਕਰ ਸਕਦੇ ਆ। ਜੇ ਆਪਾਂ ਦੂਜੇ ਪਾਸੇ ਇਹ ਦੇਖੀਏ ਕਿ ਇਹ ਇੱਕ ਦੋ ਥਾਂ 'ਤੇ ਚਲੋ ਵੈਸੇ ਵੀਡੀਓ ਬਣਾ ਕੇ ਬਾਅਦ 'ਚ ਉਹਨਾਂ ਨੇ ਅੱਗ ਬੁਝਾਤੀ ਹੋਵੇ ਜਾਂ ਇਹ ਝੂਠ ਹੋ ਸਕਦਾ, ਆਪਾਂ ਕਹਿ ਸਕਦੇ ਹਾਂ। ਚਲੋ ਖੇਤਾਂ ਦੇ ਵਿੱਚ ਆਪਾਂ ਮੰਨ ਲਿਆ ਵੀ ਕੋਈ ਟਰਾਂਸਫਾਰਮਰ ਦੇ ਨਾਲ ਅੱਗ ਲੱਗ ਗਈ ਜਾਂ ਕੋਈ ਇੱਦਾਂ ਦਾ ਸਪਾਰਕ ਹੋ ਗਿਆ ਜਿਹਦੇ ਨਾਲ ਅੱਗ ਲੱਗੀ ਆ, ਪਰ ਆਹ ਦੇਖੋ ਤੁਸੀਂ ਮੰਡੀ ਦੇ ਵਿੱਚ ਵੀ ਅੱਗ ਲੱਗੀ ਆ, ਮੰਡੀ ਦੇ ਵਿੱਚ ਪਈਆਂ ਬੋਰੀਆਂ ਨੂੰ ਅੱਗ ਲੱਗ ਗਈ, ਇਹ ਕਿੱਦਾਂ ਹੋ ਸਕਦਾ? ਸੋ ਕੁੱਲ ਮਿਲਾ ਕੇ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਸਾਜ਼ਿਸ਼ ਚੱਲ ਰਹੀ ਆ, ਜਿਹਦੇ ਬਾਰੇ ਲੋਕਾਂ ਨੂੰ ਥੋੜ੍ਹਾ ਜਿਹਾ ਸੁਚੇਤ ਹੋਣ ਦੀ ਲੋੜ ਆ। ਅਤੇ ਦੂਸਰੀ ਗੱਲ, ਆਪਾਂ ਅਕਸਰ ਹੀ ਕਹੀਦਾ, ਪਰਮਾਤਮਾ ਤੋਂ ਬਿਨਾਂ ਤੁਹਾਡਾ ਕੋਈ ਮਿੱਤਰ ਨਹੀਂ ਅਤੇ ਉਹਦੇ ਤੋਂ ਬਿਨਾਂ ਤੁਹਾਡੀ ਮਦਦ ਵੀ ਕਿਸੇ ਨੇ ਨਹੀਂ ਕਰਨੀ। ਸੋ ਜਿੰਨੀ ਛੇਤੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਰੱਖ ਕੇ ਉਹਦੇ ਅੱਗੇ ਅਰਦਾਸ ਕਰੋਗੇ ਅਤੇ ਓਨੀ ਛੇਤੀ ਤੁਸੀਂ ਬਚ ਜਾਓਗੇ ਇਸ ਕਹਿਰ ਤੋਂ। ਖੈਰ, ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖੋ, ਪੰਛੀਆਂ ਵਾਸਤੇ ਜਗ੍ਹਾ ਬਣਾਓ, ਦਰੱਖਤ ਲਾਓ, ਪਾਣੀ ਨੂੰ ਬਚਾਓ। ਇਹ ਸਾਡਾ ਪਹਿਲਾ ਫਰਜ਼ ਹੋਣਾ ਚਾਹੀਦਾ। ਅਤੇ ਫਿਰ ਦੇਖਿਓ ਤੁਸੀਂ, ਕੁਦਰਤ ਵੀ ਤੁਹਾਡਾ ਸਾਥ ਦਊ ਅਤੇ ਉਹ ਪਰਮਾਤਮਾ ਵੀ। ਜਿਉਂਦੇ ਵਸਦੇ ਰਹੋ। ਧੰਨਵਾਦ।